ਹੋਲਾ ਮਹੱਲਾ ਕਬੱਡੀ ਕੱਪ ਯੂਕੇ ਦੀ ਫੈਡਰੇਸ਼ਨ ਜਿਹੜੀ ਕਰਵਾਉਂਦੀ ਹੈ, ਇੱਥੇ ਆ ਕੇ 7 ਸਾਲਾਂ ਤੋਂ ਚੱਲ ਰਿਹਾ ਟੂਰਨਾਮੈਂਟ, ਆਲਮੋਸਟ ਆਖਰੀ ਪੜਾਵਾਂ ਤੇ ਆ, ਫਾਈਨਲ ਮੈਚ ਹੋਣ ਜਾ ਰਿਹਾ। ਸੋ ਮੇਰੇ ਨਾਲ DAV academy ਤੋਂ ਅਭੀ, ਜੋ ਬਹੁਤ ਤਿੱਖਾ ਤੇਜ਼ ਤਰਾਰ ਰੇਡਰ ਆ, ਸੋ ਉਹ ਖੜ੍ਹੇ ਨੇ ਅਭੀ ਯੂਪੀ ਤੋਂ, ਕਰਦੇ ਆ ਉਹਨਾਂ ਦਾ ਸਵਾਗਤ। ਅਭੀ ਜੀ, ਸਵਾਗਤ ਹੈ ਟੀਮ ਪੰਜਾਬੀ ਦੇ।
ਸਤਿ ਸ਼੍ਰੀ ਅਕਾਲ ਕੋਚ ਸਾਹਿਬ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਟੀਮ ਪੰਜਾਬੀ ਵੇਖਦੇ ਨੂੰ।
ਅਭੀ, ਛੋਟਾ ਜਿਹਾ ਸਰੀਰ ਆ, ਬੜੇ ਬੜੇ ਜਾਫੀਆਂ ਨੂੰ ਕਈ ਵਾਰੀ ਵਖਤ ਪਾ ਦਿੰਦੇ ਹੋ, ਕਿਵੇਂ ਕਰਦੇ ਹੋ? ਕਿੰਨਾ ਚਿਰ ਹੋ ਗਿਆ ਤੁਹਾਨੂੰ ਪੰਜਾਬ 'ਚ ਰਹਿੰਦਿਆਂ ਨੂੰ?
ਹਾਂਜੀ, ਮੈਨੂੰ ਪੂਰਾ 1 ਸਾਲ ਹੋ ਗਿਆ ਜੀ। ਮੈਂ ਮਾਰਚ 'ਚ ਆਇਆ ਸੀ, ਹੁਣ 1 ਸਾਲ ਹੋ ਗਿਆ ਤੇ ਬਾਕੀ ਵਾਹਿਗੁਰੂ ਦਾ ਨਾਮ ਲਈਦਾ ਤੇ ਉਹੀ ਕਰਾਂਦੇ ਜੋ ਕਰਾਂਦੇ ਆ ਜੀ।
ਅੱਛਾ, ਤੁਸੀਂ ਯੂਪੀ ਚੋਂ ਕਿਹੜੀ ਜਗ੍ਹਾ ਤੋਂ ਹੋ ਯੂਪੀ ਦੇ ਵਿੱਚੋਂ?
ਜੀ, ਮੇਰਾ ਰਾਮਪੁਰ ਜ਼ਿਲ੍ਹਾ ਹੈ ਤੇ ਬਿਲਾਸਪੁਰ ਸ਼ਹਿਰ ਹੈ ਜੀ ਮੇਰਾ, ਮੈਂ ਉੱਥੇ ਬਿਲੋਂਗ ਕਰਦਾ ਜੀ।
ਅੱਛਾ, ਕਬੱਡੀ ਦੇ ਵਿੱਚ ਤੁਸੀਂ ਕਿਵੇਂ ਆਏ ਹੋ? ਤੁਹਾਡੇ ਪਿੰਡ ਖੇਡਦੇ ਹੁੰਦੇ ਸੀ ਕਬੱਡੀ ਜਾਂ ਫੈਮਿਲੀ ਚੋਂ ਕਬੱਡੀ ਕੋਈ ਖੇਡਦਾ ਸੀ?
ਜੀ, ਫੈਮਿਲੀ ਸ਼ੁਰੂ ਪਾਪਾ ਖੇਡਦੇ ਹੁੰਦੇ ਸੀ, ਥੋੜ੍ਹੀ ਬਹੁਤੀ ਸਾਡੇ ਪਿੰਡ ਹੁੰਦੀ ਆ, ਤੇ ਫਿਰ ਅਗਾਂਹ ਮੇਰਾ ਬ੍ਰਦਰ ਖੇਡਦਾ ਸੀ ਤੇ ਉਹਨੇ ਇੰਜਰੀ ਆ ਗਈ ਤੇ ਉਸ ਵੇਖਦੇ ਵੇਖਦੇ ਸ਼ੌਂਕ ਪੈ ਗਿਆ ਤੇ ਉਸ ਲਾਈਨ ਤੇ ਆ ਗਏ ਜੀ ਅਸੀਂ।
ਅੱਛਾ, ਤੁਹਾਡਾ ਸਰਨੇਮ ਕੀ ਆ? ਤੁਹਾਡੀ ਗੋਤ ਕੀ ਆ?
ਹਾਂਜੀ, ਮੇਰੀ ਵੜੈਚ ਹੈ ਜੀ।
ਤੁਹਾਡੀ ਉਮਰ ਕਿੰਨੀ ਹੋ ਗਈ?
ਹਾਂਜੀ, ਮੇਰੀ 20 ਹੈ, 20 ਸਾਲ ਹੈ।
ਅੱਛਾ, 20 ਸਾਲ ਦੇ ਹੋ ਗਏ ਹੋ। ਹੁਣ ਕਿਵੇਂ ਤੁਹਾਡੇ ਕਨੈਕਸ਼ਨ ਬਣੇ ਪੰਜਾਬ ਦੇ ਵਿੱਚ, DAV academy 'ਚ ਕਿਵੇਂ ਆ ਗਏ ਖੇਡਣ?
ਹਾਂਜੀ, ਸਾਡੇ ਪਿੰਡ ਗਏ ਸੀ ਮੁੰਡੇ ਤੇ ਉਹਨਾਂ ਦੇ ਥਰੂ ਉਹਨਾਂ ਨੇ ਆਖਿਆ ਕਿ ਵਧੀਆ ਗੇਮ ਹੈ ਤੇਰਾ, ਠੀਕ ਠਾਕ ਆ, ਤੇ ਤੂੰ ਆਪਣਾ ਪੰਜਾਬ ਜਾ, DAV academy ਮਿਹਨਤ ਕਰ ਤੇ ਤੇਰਾ ਹੋਰ ਨਿਖਰੇਗਾ ਗੇਮ। ਤੇ ਉਹਨਾਂ ਦੇ ਥਰੂ ਮੈਂ DAV ਆਇਆ ਸੀ ਮੈਂ ਜੀ। ਬਾਕੀ
ਅੱਛਾ, ਯੂਪੀ ਤੋਂ ਆ ਕੇ ਪੰਜਾਬ ਦੇ ਵਿੱਚ ਮੇਲੇ ਖੇਡਦੇ ਹੋ, ਬਹੁਤ ਵਧੀਆ ਲੱਗਦਾ, ਵਾਹ ਵਾਹ ਖੱਟ ਰਹੇ ਹੋ, ਕਿਉਂਕਿ ਪੰਜਾਬ ਦੇ ਜਿਹੜੇ ਦਰਸ਼ਕ ਆ ਬੜਾ ਲਾਈਕ ਕਰਦੇ ਤੁਹਾਡੀ ਗੇਮ ਨੂੰ, ਅਸੀਂ ਖੁਦ ਬੜੇ ਲਾਈਕ ਕਰਦੇ ਹਾਂ। ਛੋਟਾ ਜਿਹਾ ਸਰੀਰ ਆ, ਜਦੋਂ ਵੱਡੇ ਜਾਫੀਆਂ ਨਾਲ ਤੁਹਾਡਾ ਮੈਚ ਹੁੰਦਾ, ਜਿਵੇਂ ਕਿ ਹੁਣ ਪਾਲੇ ਨਾਲ ਹੋਣਾ, ਕਿਤੇ ਨਾ ਕਿਤੇ ਪ੍ਰੈਸ਼ਰ ਰਹਿੰਦਾ ਤੁਹਾਡੇ ਦਿਮਾਗ ਦੇ ਉੱਤੇ ਕਿ ਵੱਡੇ ਜਾਫੀ ਆ ਮੇਰੇ ਤੋਂ?
ਹਾਂਜੀ, ਪ੍ਰੈਸ਼ਰ ਤਾਂ ਰਹਿੰਦਾ ਹੀ ਹੈ ਕਿ ਹੁਣ ਜਿਨ੍ਹਾਂ ਨੂੰ ਵੇਖ ਵੇਖ ਕੇ ਸਿੱਖੇ ਆ, ਵੱਡੇ ਹੋਏ ਆ, ਉਹਨਾਂ ਦੇ ਖਿਲਾਫ ਹੁਣ ਮੈਚ ਖੇਡਣਾ, ਪ੍ਰੈਸ਼ਰ ਤੇ ਹੁੰਦਾ ਹੀ ਹੈ। ਬਾਕੀ ਕੋਈ ਨਹੀਂ, ਵਾਹਿਗੁਰੂ ਨਾਮ ਲਈਦਾ ਤੇ ਫਿਰ ਅਗਾਂਹ ਤੁਰ ਪਈਦਾ ਬਾਕੀ।
ਅੱਛਾ, ਕਬੱਡੀ ਕਿੱਥੋਂ ਸਿੱਖੀ ਆ? ਕੋਈ ਕੋਚ ਹੁੰਦਾ ਸੀ ਜਾਂ ਨੈਚੁਰਲੀ ਖੇਡਣੀ ਸ਼ੁਰੂ ਕੀਤੀ ਹੈ?
ਕੋਚ ਨਾ ਸਾਡੇ ਨਾ ਤਾਊ ਹਰਿਆਣੇ ਦਾ ਹੈ। ਹਾਂਜੀ, ਪਾਪਾ ਨੇ ਉਹਨਾਂ ਨੂੰ ਪਿੰਡ ਸੱਦਣਾ ਗਰਮੀ ਦੀ ਛੁੱਟੀਆਂ 'ਚ, ਸਾਰੇ ਮੁੰਡੇ ਇਲਾਕੇ ਦੇ ਇਕੱਠੇ ਕਰਨੇ ਕਿ ਤੁਸੀਂ ਮਿਹਨਤ ਕਰੋ, ਕੋਈ ਆਪਣੇ ਵੱਲੋਂ ਸੱਦਣੇ, ਆਪ ਪੈਸੇ ਦੇਣੇ ਕਿ ਤੁਸੀਂ ਸਾਰੇ ਮਿਹਨਤ ਕਰੋ ਬਸ। ਬਾਕੀ ਕੋਈ ਜੇ ਡਾਈਟ ਡੂਈਟ ਜੋ ਵੀ ਲੈਣੀ ਹੈ, ਪਾਪਾ ਹੋਣੀ ਉਹ ਕਰਦੇ ਸਾਰੀ, ਬਹੁਤ ਬਹੁਤ ਸਪੋਰਟ ਕਰਦੇ ਜੀ। ਹਾਂਜੀ।
ਅੱਛਾ, ਹੁਣ ਕਿਹੜੇ ਕੋਚ ਸਾਹਿਬ ਤੁਹਾਨੂੰ ਪ੍ਰੈਕਟਿਸ ਕਰਾਉਂਦੇ ਆ ਤੇ DAV ਜਿਹੜੀ ਅਕੈਡਮੀ ਆ ਉਹ ਲੱਛਰ ਬ੍ਰਦਰ ਹੀ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਔਰ ਤੁਹਾਨੂੰ ਪ੍ਰੈਕਟਿਸ ਕੌਣ ਕਰਾਉਂਦਾ?
ਹਾਂਜੀ, ਮੇਰਾ ਕੋਚ ਸਾਹਿਬ ਗੋਪਾਲ ਸਿੰਘ ਆ ਤੇ ਲੱਛਰ ਪ੍ਰਧਾਨ ਬਹੁਤ ਸਪੋਰਟ ਕਰਦੇ ਆ, ਉਹਨਾਂ ਨਾਲ ਬਹੁਤ ਸਪੋਰਟ ਆ ਤੇ ਉਹ ਆਉਂਦੇ ਵੀ ਆ, ਆਪਣਾ ਸਪੋਰਟ ਕਰਦੇ ਆ, ਮੁੰਡਿਆਂ ਨੂੰ ਦੱਸਦੇ ਵੀ ਆ ਇੱਦਾਂ ਕਰੋ, ਉੱਦਾਂ ਕਰੋ। ਬਾਕੀ ਹੋਰ ਹਾਂਜੀ, ਉਹਨਾਂ ਦੀ ਸਾਰੀ ਸਪੋਰਟ ਆ ਜੀ, ਵਧੀਆ ਜੀ।
ਜਦੋਂ ਤੁਹਾਨੂੰ ਕੋਈ ਜਾਫੀ ਲੱਗਦਾ, ਡੌਜ ਬਹੁਤ ਫਾਸਟ ਮਾਰਦੇ ਹੋ, ਬੜਾ ਕਰੰਟ ਆ, ਭੱਜਦੇ ਰਹੇ ਹੋ ਪਹਿਲਾਂ? ਕੋਈ 100 ਮੀਟਰ ਕਰਦੇ ਸੀ ਜਾਂ ਵੈਸੇ ਹੀ ਇੱਦਾਂ ਆ ਸਰੀਰ?
ਸ਼ੁਰੂ ਤੋਂ ਬਚਪਨ ਤੋਂ ਖੇਡਣ ਦਾ ਸ਼ੌਂਕ ਸੀ ਕਿ ਕੋਈ ਵੀ ਗੇਮ ਹੋਣੀ ਆਪਾਂ ਦਿਲ ਨਾਲ ਖੇਡਣੀ, ਤੇ ਐਵੇਂ ਭੱਜਦੇ ਭੁੱਜਦੇ ਰਹਿੰਦੇ ਸੀ ਤੇ ਬਸ ਇਸ ਚੱਕਰ 'ਚ ਬਸ ਪੇਂਡੂ ਗੇਮ ਖੇਡਦੇ ਰਹਿਣਾ ਕਿ ਅਸੀਂ ਘਰ ਉਹਨਾਂ ਨੂੰ ਖੇਡਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਕਿਤੇ ਵੀ ਮੈਚ ਆਉਣਾ ਜਾਂ ਕਿਤੇ ਜਾਣ ਦਾ ਵੀ ਹੁਣ ਰਾਹ 'ਚ ਰੋਕ ਕੇ ਖੇਡ ਲੈਣਾ, ਉਸ ਥਰੂ ਇਹ ਬਸ ਉਸ ਥਰੂ ਹੈ। ਹਾਂਜੀ।
ਅੱਛਾ, ਹੁਣ ਕਿੰਨੇ ਦਿਨਾਂ ਬਾਅਦ ਤੁਸੀਂ ਘਰ ਨੂੰ ਜਾਂਦੇ ਹੋ?
ਹਾਂਜੀ, ਕੋਈ ਪ੍ਰੋਗਰਾਮ ਹੋਏ ਤਾਂ ਹੀ ਜਾਂਦੇ ਹਾਂ। ਹੁਣ 12 ਘੰਟੇ ਲੱਗ ਜਾਂਦੇ ਆ ਜਾਂਦੇ ਜਾਂਦੇ, 12-13 ਘੰਟੇ ਲੱਗ ਜਾਂਦੇ ਆ। ਫਿਰ ਜਾਣਾ ਤੇ ਆਉਣਾ ਸੌਖਾ ਵੀ ਨਹੀਂ ਹੁੰਦਾ। ਫਿਰ ਕੋਈ ਹੋਏ ਕੋਈ 2-3 ਮਹੀਨੇ ਬਾਅਦ ਤੁਰ ਜੀਦਾ ਜੇ ਕੋਈ ਜਾਣਾ ਹੋਏ। ਹਾਂਜੀ।
ਤੁਹਾਡੇ ਮੈਚ ਲਾਈਵ ਦੇਖਦੇ ਰਹਿੰਦੇ ਤੁਹਾਡੇ ਮੰਮੀ ਪਾਪਾ?
ਹਾਂਜੀ, ਵੇਖਦੇ ਨੇ। ਪਾਪਾ ਆਏ ਨੇ ਅੱਜ, ਉਹ 4 ਦਿਨ ਹੋ ਗਏ ਉਹ ਇੱਥੇ ਹੀ ਨੇ, ਉਹ ਸਪੈਸ਼ਲ ਮੈਚ ਵੇਖਣ ਆਏ ਆ ਜੀ। ਹਾਂਜੀ।
ਅੱਜ ਕਿੰਨੀ ਕੁ ਖੁਸ਼ੀ ਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੁਹਾਡਾ, ਤੁਸੀਂ ਸਿੱਖੀ ਸਰੂਪ ਚੋਂ ਤੇ ਬਾਬੇ ਦੀ ਧਰਤੀ ਤੇ ਅੱਜ ਫਾਈਨਲ ਦੇ ਵਿੱਚ ਤੁਹਾਡੀ ਟੀਮ ਪਹੁੰਚ ਗਈ ਆ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਨਹੀਂ, ਬਹੁਤ ਬਹੁਤ ਖੁਸ਼ੀ ਹੋ ਰਹੀ ਹੈ। ਅੱਗੇ ਅਨੰਦਪੁਰ ਸਾਹਿਬ ਆਈਦਾ ਸੀ, ਮਤਲਬ ਮੈਂ ਪਿਛਲੇ ਪਿਛਲੇ ਸਾਲ, ਹਾਂਜੀ, ਇਸ ਸਾਲ ਆਇਆ ਸੀ। ਪਿਛਲੇ ਮੈਂ ਸੋਚਿਆ ਸੀ ਕਿ ਮੈਂ ਟੀਮ ਨਾਲ ਜ਼ਰੂਰ ਜਾਣਾ ਮੈਂ ਅਨੰਦਪੁਰ ਸਾਹਿਬ, ਜੋ ਮਰਜ਼ੀ ਮੈਨੂੰ ਜਿੱਦਾਂ ਮਰਜ਼ੀ ਮਿਹਨਤ ਕਰਨੀ ਪਏ, ਤੇ ਮਿਹਨਤ ਕੀਤੀ ਤੇ ਹੁਣ ਟੀਮ ਦੇ ਥਰੂ ਆਇਆ ਅਨੰਦਪੁਰ ਸਾਹਿਬ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਅੱਗੇ ਉਂਝ ਆਉਂਦਾ ਤੇ ਇੰਨੀ ਖੁਸ਼ੀ ਨਹੀਂ ਸੀ, ਮੈਂ ਟੀਮ ਦੇ ਥਰੂ ਆਇਆ ਤੇ ਮੈਂ ਖੇਡਣ ਆਇਆ, ਉਹਦੀ ਮੈਨੂੰ ਜ਼ਿਆਦਾ ਖੁਸ਼ੀ ਹੈ ਜੀ ਕਿ ਹਾਂਜੀ।
ਤੁਸੀਂ ਮੇਨ ਰੇਡਰਾਂ ਚ ਆਉਂਦੇ ਹੋ ਆਪਦੀ ਟੀਮ ਦੇ ਵਿੱਚ, ਕਿੰਨਾ ਕੁ ਪ੍ਰੈਸ਼ਰ ਆ ਫਾਈਨਲ ਮੈਚ ਦਾ? ਪਾਲੇ ਹੋਣਾ ਨਾਲ ਮੈਚ ਆ ਤੁਹਾਡਾ।
ਪ੍ਰੈਸ਼ਰ ਜੀ ਬਹੁਤ ਆ ਹੁਣ, ਇੱਕ ਦੇ ਸੱਟ ਵੱਜ ਗਈ, ਹੁਣ ਚਾਰ ਹੀ ਰੇਡਰ ਰਹਿ ਗਏ ਆ ਤੇ ਪ੍ਰੈਸ਼ਰ ਤੇ ਹੈਗਾ ਹੀ ਜੀ। ਹੁਣ ਸੀਨੀਅਰ ਨੇ, ਸੀਨੀਅਰ ਸੀਨੀਅਰ ਹੀ ਹੁੰਦੇ ਨੇ, ਜਿਨ੍ਹਾਂ ਨੂੰ ਵੇਖ ਕੇ ਸਿੱਖੇ ਆ ਜੀ। ਤੇ ਕੋਈ ਨਹੀਂ, ਵੇਖੋ ਪਰਮਾਤਮਾ ਕਰੇਗਾ ਜੋ। ਹਾਂਜੀ।
Thank you so much ਸਾਡੇ ਨਾਲ ਗੱਲ ਕਰਨ ਲਈ, ਸਾਡੀਆਂ ਬੈਸਟ ਵਿਸ਼ਿਜ਼ ਆ ਤੁਹਾਡੇ ਨਾਲ।
Thank you, thank you, thank you team Punjabi ਦੇ ਸਾਰੇ ਦਰਸ਼ਕਾਂ ਨੂੰ thank you ਜੀ।